ਇਹਨੇ
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹਨੇ ਕੋਈ ਨਹੀਂ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਪ੍ਰਗਟ ਸਿੰਘ ਚਾਹਲ, ਪਿੰਡ ਗੁੱਜਰਪੁਰਾ ਆ। ਮੇਰੇ ਐਨ ਆਰ I ਵੀਰ ਪਿੰਡ ਕੌਲਵਾਲ ਤੋਂ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆਏ ਸੀ। ਸਾਡਾ ਫਰਜ਼ ਬਣਦਾ ਸੀ ਇਹਨਾਂ ਦਾ ਸਨਮਾਨਿਤ ਕਰਨਾ। ਆਪਣੀ ਨੇਕ ਕਮਾਈ ਤੋਂ ਵਿੱਚੋਂ ਇਹਨਾਂ ਨੇ ਜਿੰਨੇ ਵੀ ਪੈਸੇ ਇਕੱਠੇ ਕਰਕੇ ਅੱਜ ਸਾਡੀ ਮਦਦ ਲਈ ਜਿਵੇਂ ਪਾਣੀ, ਚਾਰ, ਤੂੜੀ, ਹੋਰ ਚਾਰਾ ਲੈ ਕੇ ਆਏ। ਸਾਨੂੰ ਮਾਣ ਵਾਲੀ ਗੱਲ ਆ ਕਿ ਭਰਾ ਭਰਾਵਾਂ ਦੀ ਮੱਤ ਆਉਂਦੇ ਆ। ਕੋਈ ਪੰਜਾਬ ਸਰਕਾਰ, ਕੇਂਦਰ ਸਰਕਾਰ ਨਹੀਂ ਆਈ। ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਏ ਕਿ ਸਾਡੇ ਭਰਾ ਅਜੇ ਵੀ ਸਾਡੇ ਨਾਲ ਖੜੇ ਨੇ। ਆਹ ਵੇਖੋ, ਬੋਰਡ ਦੇ ਪਿੱਛੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਆਏ ਨੇ। ਉੱਜੜ ਉੱਜੜ ਕੇ ਵਸੋ ਲਿਖਿਆ ਲੇਖ ਪੰਜਾਬੀਆਂ ਦਾ। ਬਹੁਤ ਹੀ ਵਧੀਆ ਗੱਲ ਲਿਖੀ ਆ, ਮੇਰੇ ਦਿਲ ਨੂੰ ਛੋਹ ਗਈ ਆ ਗੱਲ ਕਿ ਮਤਲਬ ਸਾਡੇ ਬਜ਼ੁਰਗਾਂ ਨੂੰ, ਦਾਦੇ ਪੜਦਾਦਿਆਂ ਨੂੰ ਸੰਤਾਲੀ ਆਈ, ਉਹਦੇ 'ਚ ਵੱਢ ਟੁੱਕ ਪਈ, ਸਾਡਾ ਦਸ ਲੱਖ ਪੰਜਾਬੀ ਉਦੋਂ ਕਤਲੇਆਮ ਹੋ ਗਿਆ। ਉਸ ਤੋਂ ਬਾਅਦ ਸਾਡੇ ਤੇ ਚੁਰਾਸੀ ਆਈ, ਉੱਨੀ ਸੌ ਪੈਂਹਠ ਦੇ ਵਿੱਚ ਵੀ ਜੰਗ ਆਈ, ਉਦੋਂ ਵੀ ਸਾਨੂੰ ਬਹੁਤ ਮਾਰ ਝੱਲਣੀ ਪਈ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਜੰਗ ਲੱਗੀ, ਬਹੁਤ ਹੀ ਮਾਰ ਝੱਲਣੀ ਪਈ। ਉਸ ਤੋਂ ਬਾਅਦ ਫਿਰ ਚੁਰਾਸੀ ਆਈ, ਜੋ ਕਿ ਬਹੁਤ ਹੀ ਮਾੜਾ ਤੇ ਕਾਲਾ ਦੌਰ ਸੀ ਸਾਡੇ ਲਈ। ਇਸ ਤੋਂ ਬਾਅਦ ਅਠਾਸੀ ਚ ਹੜ੍ਹ ਆਇਆ। ਇਦਾਂ ਹੀ ਸਾਡੀਆਂ ਫਸਲਾਂ ਉਦੋਂ ਤਬਾਹ ਹੋਈਆਂ। ਬਹੁਤ ਹੀ ਵਧੀਆ ਝੋਨਾ ਸੀ ਜਿੱਦਾਂ ਐਰਕਾਂ ਸੀ, ਹੁਣ ਸਾਨੂੰ ਪੰਜੀ ਮਾਰ ਗਈ। ਪਰ ਲੇਕਿਨ ਕੋਈ ਸਰਕਾਰ ਦੀ ਮਦਦ ਦੀ ਆਸ ਨਹੀਂ ਰੱਖੀ ਅਸੀਂ। ਸਾਡੇ ਐਨ ਆਰ I ਭਰਾ ਜਿਉਂਦੇ ਰਹਿਣ, ਜਿਨ੍ਹਾਂ ਨੇ ਆ ਸਾਡੀ ਮਦਦ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਅਜੇ ਹੋਰ ਵੀ ਵੀਰ ਕਹਿੰਦੇ ਵੀ ਜੇ ਤੁਹਾਨੂੰ ਖਾਦ, ਟਰੈਕਟਰਾਂ ਦੀ ਲੋੜ ਪਈ, ਕਿਉਂਕਿ ਝੋਨਿਆਂ ਦੇ ਵਿੱਚ ਗਾਰ ਜ਼ਿਆਦੀ ਹੋਣ ਕਰਕੇ ਪੈਲੀਆਂ ਉੱਚੀਆਂ ਨੀਵੀਆਂ ਹੋਈਆਂ, ਸਾਨੂੰ ਪੱਧਰੀਆਂ ਕਰਨ ਦੇ ਵਿੱਚ ਦਿੱਕਤ ਆਉਣੀ ਆ। ਵੀਰਾਂ ਦੇ ਅਸੀਂ ਟਰੈਕਟਰਾਂ ਦੀ ਮਦਦ ਵੀ ਲੈ ਕੇ ਆਵਾਂਗੇ, ਖਾਦ ਦੀ, ਬੀਜ ਦੀ, ਜਿਹੜੀ ਡੀਜ਼ਲ ਤੱਕ ਜੋ ਵੀ ਲੋੜ ਪਊਗੀ ਤੁਹਾਨੂੰ, ਸਾਡੇ ਐਨ ਆਰ I ਭਰਾ ਸਾਡੇ ਕਹਿੰਦੇ ਆ ਵੀ ਤੁਹਾਨੂੰ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।